Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੀਆਂ ਕੁਝ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ, ਇਲੈਕਟ੍ਰਿਕ ਕਾਰਾਂ ਦੀ ਸੇਲ ਘਟ ਸਕਦੀ ਹੈ ਅਮਰੀਕਾ ਦੇ ਵਿੱਚ। ਦੂਜਾ, ਐਮਟਰੈਕ ਦੇ ਜਿਹੜੇ CEO ਨੇ ਸਟੀਫਨ ਗਾਰਨਰ, ਉਹਨਾਂ ਨੇ ਰਿਜ਼ਾਈਨ ਕਰ ਦਿੱਤਾ। ਤੀਜਾ, ਜੱਜ ਤੇ ਰਾਸ਼ਟਰਪਤੀ ਟਰੰਪ ਫੈਸਲੇ ਆਪਸ ਦੇ ਵਿੱਚ ਬਹੁਤ ਮਤਲਬ ਕੱਟ ਰਹੇ ਨੇ ਇੱਕ ਦੂਜੇ ਦੇ। ਜੌਨ ਐਫ ਕੈਨੇਡੀ ਦੇ ਕਤਲ ਸੰਬੰਧੀ ਦਸਤਾਵੇਜ਼ਾਂ ਦੀ ਪੜਤਾਲ ਕੀਤੀ ਜਾ ਰਹੀ ਹੈ। ਪੁਲਿਸ ਇਮੀਗ੍ਰੇਸ਼ਨ ਜਿਹੜੀ ਇੱਕ ਵਿਭਾਗ ਦੀ ਨਕਲੀ ਕਾਰ ਨੂੰ ਲੱਭ ਰਹੀ ਹੈ ਤੇ ਇੱਕ ਇੰਡੀਅਨ ਸਟੂਡੈਂਟ ਨੂੰ ਪ੍ਰੋਪੇਗੈਂਡਾ ਫੈਲਾਉਣ ਦੇ ਦੋਸ਼ਾਂ ਤਹਿਤ ਗ੍ਰਿਫਤਾਰ ਕੀਤਾ ਗਿਆ। ਸਭ ਤੋਂ ਪਹਿਲੀ ਗੱਲਬਾਤ ਜਿਹੜੀ EV ਕਾਰਾਂ ਬਾਰੇ। ਦੁਨੀਆ ਦੇ ਵਿੱਚ ਅੱਜ ਜੇ ਸਭ ਤੋਂ ਕੋਈ ਵੱਡਾ ਮਸਲਾ ਆ ਜਿਹਨੇ ਆਉਣ ਵਾਲੇ ਸਮੇਂ ਦੇ ਵਿੱਚ ਅਸਰ ਪਾਉਣਾ, ਉਹ ਵਾਤਾਵਰਨ ਆ। ਇਹ ਵਾਤਾਵਰਨ ਦੇ ਉੱਤੇ ਸਾਰਾ ਕੁਝ ਜਿੰਨਾ ਇਸ ਵੇਲੇ ਆਹ ਕਾਰਬਨ ਟੈਕਸ ਜਾਂ ਦੂਜੀਆਂ ਤੀਜੀਆਂ ਚੀਜ਼ਾਂ, ਸਾਰਾ ਕੁਝ ਇਹਦੇ ਉੱਤੇ ਬੇਸਡ ਹੀ ਆ। ਵਾਤਾਵਰਨ ਖਰਾਬ ਹੋ ਰਿਹਾ, ਇਹਨੂੰ ਬਚਾਉਣਾ ਆ ਤੇ ਇਹਦੇ ਨਾਲ ਹੀ ਬਿਮਾਰੀਆਂ ਸਾਰੀਆਂ, ਇਹਦੇ ਨਾਲ ਹੀ ਜੋ ਕੁਝ ਹੋ ਰਿਹਾ ਮਤਲਬ ਵਾਤਾਵਰਨ ਕਰਕੇ ਆ। ਤੇ ਉਹਦਾ ਸਭ ਤੋਂ ਵੱਡਾ ਕਾਰਨ ਪੋਲਿਊਸ਼ਨ ਆ। ਪੋਲਿਊਸ਼ਨ ਕਿੱਥੋਂ ਹੁੰਦਾ? ਉਹ ਹੋ ਰਿਹਾ ਜਿਹੜੇ ਵਹੀਕਲ, ਕਾਰਾਂ, ਟਰੱਕ ਖਾਸ ਤੌਰ ਦੇ ਉੱਤੇ, ਇਹਨਾਂ ਦੇ ਵਿੱਚੋਂ ਜਿਹੜੀਆਂ ਗੈਸਾਂ ਨਿਕਲਦੀਆਂ। ਇਹਦੇ ਲਈ ਹੁਣ ਕੀਤਾ ਕੀ ਗਿਆ ਵੀ ਸਾਰਾ ਕੁਝ ਇਲੈਕਟ੍ਰਿਕ ਕਰ ਦਿਓ, ਇਲੈਕਟ੍ਰਿਕ ਕਰ ਦਿਓ ਤੇ ਉਹਦੇ ਨਾਲ ਸਾਰਾ ਕੁਝ ਠੀਕ ਠਾਕ ਹੋ ਜਾਊਗਾ। ਜਿਹੜੀਆਂ ਦੋ ਪਾਰਟੀਆਂ ਨੇ ਅਮਰੀਕਾ ਦੇ ਵਿੱਚ, ਰਿਪਬਲਿਕਨ ਤੇ ਡੈਮੋਕ੍ਰੈਟ, ਦੋਵੇਂ ਇਸ ਮੁੱਦੇ ਤੇ ਵੱਖਰੇ ਵੱਖਰੇ ਵਿਚਾਰ ਰੱਖਦੇ ਆ। ਰਿਪਬਲਿਕਨ ਇਹ ਕਹਿੰਦੇ ਆ, ਜਿਹਦੇ ਚ ਰਾਸ਼ਟਰਪਤੀ ਟਰੰਪ ਨੇ, ਵੀ ਸਾਨੂੰ ਬਹੁਤ ਜ਼ਿਆਦਾ ਇਲੈਕਟ੍ਰਿਕ ਕਰਨ ਦੀ ਲੋੜ ਨਹੀਂ ਆ, ਨਾ ਐਡੀ ਕਾਹਲੀ ਆ, ਜਦੋਂ ਹੋਊਗਾ ਉਦੋਂ ਕਰ ਲਾਂਗੇ, ਪਰ ਹਜੇ ਸਾਡੇ ਕੋਲ ਜਿੰਨਾ ਤੇਲ ਪਿਆ ਆ ਇਹਨੂੰ ਧਰਤੀ ਚੋਂ ਕੱਢੋ ਤੇ ਵਰਤੋ, ਕੁਝ ਨਹੀਂ ਹੋਣ ਲੱਗਾ ਵਾਤਾਵਰਨ ਨੂੰ, ਇਹ ਐਵੇਂ ਮਤਲਬ ਹਊਆ ਹੀ ਆ, ਕੁਝ ਨਹੀਂ ਹੁੰਦਾ ਇਹ, ਨਹੀਂ ਤੇ ਪਿਆ ਹੀ ਰਹਿ ਜਾਣਾ ਸਾਰਾ ਕੁਝ ਇਸ ਤਰੀਕੇ ਦੇ ਨਾਲ, ਵੀ ਇਹਨੂੰ ਕੱਢੋ ਤੇ ਇਹਨੂੰ ਵਰਤੋ, ਬਾਅਦ ਦੇ ਵਿੱਚ ਦੇਖੀ ਜਾਊਗੀ ਜਿਹੜੀ ਟੈਕਨੋਲੋਜੀ ਆਊਗੀ। ਜਿਹੜੇ ਡੈਮੋਕ੍ਰੈਟ ਨੇ ਉਹ ਕਹਿੰਦੇ ਇਦਾਂ ਨਹੀਂ ਕਰਨਾ ਚਾਹੀਦਾ, ਇਹ ਜਿਹੜਾ ਪਿਆ ਇਹਨੇ ਇੱਕ ਦਿਨ ਮੁੱਕ ਜਾਣਾ, ਸਾਨੂੰ ਜਿੰਨੀ ਜਲਦੀ ਹੋ ਸਕਦਾ ਟਰਾਂਜੀਸ਼ਨ ਕਰ ਦੇਣੀ ਚਾਹੀਦੀ ਹੈ, ਵੀ ਸਾਨੂੰ ਜਿੱਦਾਂ ਕੋਲੇ ਤੋਂ ਇਧਰਲੇ ਪਾਸੇ ਆ ਗਏ, ਹੁਣ ਡੀਜ਼ਲ, ਇਹ ਗੈਸੋਲੀਨ ਤੋਂ ਸਾਰੇ ਤੋਂ ਜਿਹੜਾ ਚੱਲ ਕੇ ਸਾਨੂੰ ਇਲੈਕਟ੍ਰਿਕ ਹੋ ਜਾਣਾ ਚਾਹੀਦਾ। ਹੁਣ ਕਿਉਂਕਿ ਰਿਪਬਲਿਕਨ ਦੀ ਪਾਲਿਸੀ ਇਹ ਆ ਕਿ ਸਾਨੂੰ ਬਹੁਤਾ ਜ਼ਿਆਦਾ ਇਲੈਕਟ੍ਰਿਕ ਹੋਣ ਦੀ ਲੋੜ ਨਹੀਂ ਆ, ਇਹਨਾਂ ਨੇ ਇੱਕ ਇੱਕ ਕਰਕੇ ਇਹਦੇ ਫੰਡਿੰਗ ਨੂੰ ਘੱਟ ਕਰਨਾ ਸ਼ੁਰੂ ਕਰ ਦੇਣਾ। ਘੱਟ ਕਰਨ ਦੇ ਨਾਲ ਕੀ ਹੋਊਗਾ? ਜਿਹੜੇ ਇਲੈਕਟ੍ਰਿਕ ਵਹੀਕਲ ਆ, ਪੋਲਿਊਸ਼ਨ ਰੂਲ ਢਿੱਲੇ ਕਰ ਦੇਣੇ ਇਹਨਾਂ ਨੇ। ਤੁਸੀਂ ਦੇਖਿਆ ਕਿ ਜਦੋਂ ਰਾਸ਼ਟਰਪਤੀ ਟਰੰਪ ਆਏ ਆ, ਜਿਹੜਾ ਪੈਰਿਸ ਅਕੋਰਡ ਸੀਗਾ, ਵਾਤਾਵਰਨ ਦੇ ਨਾਲ ਸੰਬੰਧਿਤ ਸਮਝੌਤਾ ਸੀ, ਉਹ ਚੋਂ ਬਾਹਰ ਹੋ ਕੇ ਸਾਨੂੰ ਲੋੜ ਨਹੀਂ ਆ, ਅਸੀਂ ਵਾਤਾਵਰਨ ਦੇ ਸੰਬੰਧੀ ਬਹੁਤਾ ਕੁਝ ਨਹੀਂ ਕਰ ਸਕਦੇ। ਮਤਲਬ ਉਹ ਬਹੁਤਾ ਇਸ ਪਾਸੇ ਵੱਲ ਨੂੰ ਧਿਆਨ ਨਹੀਂ ਦੇ ਰਹੇ। ਉਹਨਾਂ ਦੇ ਅਨੁਸਾਰ ਜਾਂ ਜਿਹੜੇ ਉਹਨਾਂ ਦੇ ਵਿਗਿਆਨੀ ਨੇ ਉਹਨਾਂ ਦੇ ਅਨੁਸਾਰ ਕੋਈ ਬਹੁਤਾ ਵੱਡਾ ਫਰਕ ਨਹੀਂ ਪੈਣ ਲੱਗਾ ਇਹਦੇ ਨਾਲ। ਹੁਣ ਇਹ ਕੀ ਕਰਨਗੇ?
ਇਹ ਹਾਲਾਂਕਿ ਐਲਨ ਮਸਕ ਤੇ ਇਹਨਾਂ ਦਾ ਸਾਂਝ ਆ ਰਾਸ਼ਟਰਪਤੀ ਟਰੰਪ ਦੇ ਨਾਲ, ਪਰ ਇਹ ਇਲੈਕਟ੍ਰਿਕ ਵਹੀਕਲ ਤੋਂ ਹੱਥ ਪਿੱਛੇ ਖਿੱਚਣਗੇ। ਹੋਊਗਾ ਕੀ? ਟੈਕਸ ਕ੍ਰੈਡਿਟ ਮਿਲਦਾ ਹੁਣ ਆਪਾਂ ਜੇ ਇਲੈਕਟ੍ਰਿਕ ਵਹੀਕਲ ਇਹਨਾਂ ਨੇ ਬੰਦ ਕਰ ਦੇਣਾ, ਜਿਹੜਾ ਪੋਲਿਊਸ਼ਨ ਰੂਲ ਆ ਉਹ ਢਿੱਲੇ ਕਰ ਦੇਣੇ। ਪੋਲਿਊਸ਼ਨ ਰੂਲ ਢਿੱਲੇ ਕਰਨ ਦਾ ਮਤਲਬ ਜੇ ਇਹਨਾਂ ਨੇ ਕਿਹਾ 2035 ਤੱਕ ਸਾਰੇ ਆਹ ਗੈਸ ਵਾਲੀਆਂ ਕਾਰਾਂ ਬੰਦ ਕਰ ਦਿਓ, ਇਹਨਾਂ ਨੇ ਕਹਿਣਾ ਕੋਈ ਗੱਲ ਨਹੀਂ, 10 ਸਾਲ ਹੋਰ ਚਲਾਈ ਜਾਓ, ਕਹਿ ਸਕਦੇ ਆ। ਜਿੰਨੀ ਫੰਡਿੰਗ ਆਉਂਦੀ ਹੈ ਚਾਰਜਿੰਗ ਸਟੇਸ਼ਨ ਦੇ ਲਈ, ਇਹਨਾਂ ਨੇ ਬੰਦ ਕਰ ਦੇਣੀ ਆ। ਹੋਊਗਾ ਕੀ ਇਹਦੇ ਨਾਲ? ਜਿਹੜੇ ਇਲੈਕਟ੍ਰਿਕ ਵਹੀਕਲਸ ਨੇ, ਬਿਨਾਂ ਸਰਕਾਰ ਦੀ ਹੈਲਪ ਤੋਂ, ਬਿਨਾਂ ਸਰਕਾਰ ਦੀ ਮਾਲੀ ਮਦਦ ਤੋਂ ਇਹਨਾਂ ਦੀ ਕੀਮਤ ਉੱਤੇ ਚੱਲ ਜਾਣੀ ਆ। ਤੁਹਾਨੂੰ ਰਿਬੇਟ ਨਹੀਂ ਮਿਲਣਾ, ਚਾਰਜਿੰਗ ਸਟੇਸ਼ਨ ਨਹੀਂ ਮਿਲਣੇ, ਫੈਕਟਰੀ 'ਚ ਉਹ ਮਹਿੰਗੀ ਪੈਣੀ ਆ ਤੁਹਾਨੂੰ, ਉਹਦੀ ਕੀਮਤ ਉੱਤੇ ਚਲੇ ਜਾਣੀ ਆ। ਉਹਦੀ ਕੀਮਤ ਉੱਤੇ ਜਾਣ ਦੇ ਨਾਲ ਲੋਕਾਂ ਨੇ ਇਹ ਤੋਂ ਹੱਥ ਪਿੱਛੇ ਖਿੱਚ ਲੈਣਾ, ਇਲੈਕਟ੍ਰਿਕ ਵਹੀਕਲ ਖਰੀਦਣੇ ਬੰਦ ਕਰ ਦੇਣੇ। ਜਿਹੜੀਆਂ ਫੈਕਟਰੀਆਂ ਆ ਉਹ ਵੀ ਬੰਦ ਹੋ ਸਕਦੀਆਂ ਤੇ ਲੋਕਾਂ ਦੀ ਲੇ ਆਫ ਵੀ ਹੋ ਸਕਦੀ ਆ। ਕੁਦਰਤੀ ਗੱਲ ਆ ਵੀ ਫਿਰ ਪੋਲਿਊਸ਼ਨ ਜ਼ਿਆਦਾ ਹੋਊਗਾ ਤੇ ਜਿਹੜੀ ਟਰਾਂਸਪੋਰਟੇਸ਼ਨ ਆ, ਇੱਕ ਵੱਡਾ ਪੋਲਿਊਟੈਂਟ ਆ ਇਸ ਵੇਲੇ, ਪੋਲਿਊਟਰ ਆ ਜਿਹੜਾ, ਸਭ ਤੋਂ ਵੱਡੇ ਪੋਲਿਊਟੈਂਟ ਇਹਦੇ ਵਿੱਚੋਂ ਪੈਦਾ ਹੋ ਰਹੇ ਆ। ਈਵੀ ਦੀ ਸੇਲ ਸਲੋ ਡਾਊਨ ਹੋਊਗੀ, ਹੋ ਚੁੱਕੀ ਆ ਅਸਲ ਦੇ ਵਿੱਚ ਹੋਣੀ ਜਿਹੜੀ। ਜੇ ਸਰਕਾਰ ਦੀ ਸਪੋਰਟ ਇਹਦੇ ਤੋਂ ਪਿੱਛੇ ਹਟ ਗਈ, ਜੌਬ ਲਾਸ ਵੀ ਹੋਊਗਾ, ਸੇਲ ਵੀ ਘਟੂਗੀ। ਜਿਹੜੀਆਂ ਵੱਡੀਆਂ ਕੰਪਨੀਆਂ ਨੇ, ਟੈਸਲਾ ਦੀ ਸੇਲ ਘਟ ਚੁੱਕੀ ਹੈ, ਜਨਰਲ ਮੋਟਰ ਦੀ ਸੇਲ ਘਟ ਚੁੱਕੀ ਹੈ, ਜਿਹੜੇ ਇਲੈਕਟ੍ਰਿਕ ਵਹੀਕਲ ਇਹਨਾਂ ਦੇ, ਫੋਰਡ ਦੀ ਸੇਲ ਘਟ ਚੁੱਕੀ ਹੈ, ਫੋਕਸਵੈਗਨ ਦੀ ਸੇਲ ਘਟ ਚੁੱਕੀ ਹੈ। ਤੇ ਹੁਣ ਇਹਨਾਂ ਸਾਰਿਆਂ ਨੇ ਆਪਣੀ ਪ੍ਰੋਡਕਸ਼ਨ ਘਟਾਤੀ ਆ, ਕਿਉਂਕਿ ਸੇਲ ਨਹੀਂ ਹੋ ਰਹੀ ਓਨੀ, ਪ੍ਰੋਡਕਸ਼ਨ ਘਟਾ ਦਿਓ। ਹੋਊਗਾ ਕੀ? ਜਦੋਂ ਇਹ ਕਾਰਾਂ ਦੀ ਕੀਮਤ ਵਧੂਗੀ, ਸਮੱਸਿਆ ਆਊਗੀ। ਦੂਜੇ ਪਾਸੇ ਹੁਣ ਜਿਹੜੇ ਚੀਨ ਆ ਜਾਂ ਕੁਝ ਹੋਰ ਜਿਹੜੀਆਂ ਹੈਗੀਆਂ ਨੇ ਚੀਜ਼ਾਂ, ਜਿਹੜੇ ਹੋਰ ਦੇਸ਼ ਹੈਗੇ ਨੇ, ਜਿੱਦਾਂ ਚਾਈਨਾ ਆ ਜਾਂ ਨਾਰਵੇ ਆ, ਇਹ ਫੁੱਲ ਸਪੋਰਟ ਕਰ ਰਿਹਾ ਇਲੈਕਟ੍ਰਿਕ ਵਹੀਕਲ ਨੂੰ ਔਰ ਇਹਨਾਂ ਦੇ ਇਲੈਕਟ੍ਰਿਕ ਵਹੀਕਲ ਸਸਤੇ ਵੀ ਆ। ਜਿਹੜੀ ਇੱਥੇ ਟੈਸਲਾ 50,000 ਜਾਂ 60,000 ਦੀ ਆਉਂਦੀ ਆ, ਚੀਨ ਦੀ ਉੱਦਾਂ ਦੀ ਕਾਰ BYD company ਦੀ 10-15 ਹਜ਼ਾਰ ਦੀ ਆ। ਉਹ ਤਾਂ ਕਿਉਂਕਿ ਇਹਨਾਂ ਨੇ ਇੱਥੇ ਟੈਰਿਫ ਲਾਇਆ 100% ਜਾਂ ਉਹ ਤੋਂ ਵੀ ਜ਼ਿਆਦਾ, ਉਹ ਇੱਥੇ ਆ ਕੇ ਮਹਿੰਗੀ ਆ, ਅਦਰਵਾਈਜ਼ ਤਾਂ ਉਹਨਾਂ ਦੀ ਬਹੁਤ ਸਸਤੀ ਆ। ਇੱਥੇ ਹੁਣ ਵੱਡੀ ਗੜਬੜ ਹੋ ਸਕਦੀ ਆ। ਜਾਂ ਤੇ ਇਹ ਹੋਊਗਾ ਵੀ ਈਵੀ ਟੈਕਨੋਲੋਜੀ ਦੇ ਵਿੱਚ ਉਹ ਦੇਸ਼ ਜਿਹੜੇ ਅੱਗੇ ਲੰਘ ਜਾਣਗੇ ਤੇ ਅਲਟੀਮੇਟਲੀ ਇਹ ਕੰਪਨੀਆਂ ਪਿੱਛੇ, ਕਿਉਂਕਿ ਜਦੋਂ ਇਹ ਕੰਪਨੀਆਂ ਹੁਣ ਕਾਰਾਂ ਬਣਾਉਣ ਦੇ ਵਿੱਚ ਤਾਂ ਚੀਨ ਦੀਆਂ ਕਾਰਾਂ ਚੱਲੀਆਂ ਨਹੀਂ ਬਹੁਤੀਆਂ, ਆਪਾਂ ਚੀਨ ਦੀਆਂ ਕਾਰਾਂ ਨਹੀਂ ਸੁਣੀਆਂ, ਕੋਰੀਅਨ, ਜਾਪਾਨੀ, ਜੈਪਨੀਜ਼ ਜਾਂ ਦੂਜੀਆਂ ਸੁਣਦੇ ਆ। ਉੱਥੇ ਕੀ ਆ, ਜਦੋਂ ਚੀਨ ਨੇ ਤਰੱਕੀ ਜੀ ਕਰਨੀ ਸ਼ੁਰੂ ਕੀਤੀ ਪੈਰਾਂ ਸਿਰ ਹੋ ਕੇ, ਉਸ ਵੇਲੇ ਇੱਧਰਲੇ ਦੇਸ਼ ਕਾਰਾਂ ਬਣਾਉਣ ਵਾਲੇ ਮਾਮਲੇ 'ਚ ਬਹੁਤ ਅੱਗੇ ਲੰਘ ਗਏ ਸੀ। ਪਰ ਹੁਣ ਜਦੋਂ ਇਹ ਟੈਕਨੋਲੋਜੀ ਨਵੀਂ ਆਈ ਆ ਇਲੈਕਟ੍ਰਿਕ ਵਹੀਕਲ ਵਾਲੀ, ਇਹ ਸਾਰਿਆਂ ਲਈ ਨਵੀਂ ਆ, ਬਿਜਲੀ ਵਾਲੀ, ਬੈਟਰੀ ਵਾਲੀ, ਇਹ ਸਾਰਿਆਂ ਲਈ ਨਵੀਂ ਆ। ਜਦੋਂ ਸਾਰਿਆਂ ਲਈ ਨਵੀਂ ਹੈ, ਚੀਨ ਦਾ ਉਸ ਵੇਲੇ ਹੱਥ ਉੱਤੇ ਆ, ਕਿਉਂਕਿ ਉਹ ਟੈਕਨੋਲੋਜੀ ਦੇ ਵਿੱਚ ਮਾਹਰ ਆ, ਉਹ ਇਹਨਾਂ ਨਾਲੋਂ ਅੱਗੇ ਲੰਘ ਗਿਆ। ਜਾਂ ਤਾਂ ਇਹ ਹੋਊਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਅੱਗੇ ਲੰਘ ਜਾਊਗਾ ਤੇ ਇਹ ਪਿੱਛੇ ਰਹਿ ਜਾਣਗੇ, ਜਾਂ ਹੋਊਗਾ ਇਹ ਕਿ ਇਹ ਆਪਣਾ ਜਿਹੜੇ ਇਹਨਾਂ ਕੋਲੇ ਰਿਸੋਰਸਸ ਪਏ ਨੇ, ਤੇਲ ਤੇ ਉਹ ਸਾਰਾ ਕੁਝ, ਉਹਨੂੰ ਚੰਗੀ ਤਰ੍ਹਾਂ ਜਿਹੜਾ ਯੂਜ਼ ਕਰ ਲੈਣਗੇ। ਪਰ ਫਰਕ ਇੱਕ ਬਹੁਤ ਵੱਡਾ ਆਉਣ ਵਾਲੇ ਸਮੇਂ 'ਚ ਪੈਣਾ। ਆਉਣ ਵਾਲੇ ਸਾਲਾਂ ਦੇ ਵਿੱਚ ਅਮਰੀਕਾ ਦੇ ਵਿੱਚ ਜਿਹੜੀਆਂ ਗੈਸ ਪਾਵਰਡ ਕਾਰਾਂ ਨੇ, ਉਹ ਥੋੜ੍ਹੀਆਂ ਜਿਹੀਆਂ ਫੇਰ ਉੱਚੇ ਉੱਠਣਗੀਆਂ। ਜਿੱਦਾਂ ਮੰਨਿਆ ਜਾ ਰਿਹਾ ਸੀ ਕਿ ਹੁਣ ਜ਼ਮਾਨਾ ਟਰਾਂਜੀਸ਼ਨ ਦਾ, ਉਹ ਟਰਾਂਜੀਸ਼ਨ ਹੋਊਗੀ, ਅਲਟੀਮੇਟਲੀ ਉਹੀ ਹੋਣਾ, ਪਰ ਡਿਲੇ ਹੋ ਜੂਗੀ, ਥੋੜ੍ਹੀ ਜਿਹੀ ਪਿੱਛੇ ਨੂੰ ਚਲੇ ਜਾਊਗੀ। ਅਗਲੀ ਦੋਸਤੋ, ਐਮਟਰੈਕ ਦੇ CEO ਨੇ ਰਿਜ਼ਾਈਨ ਕਰ ਦਿੱਤਾ। ਸਟੀਫਨ ਗਾਰਡਨਰ ਜਿਹੜੇ CEO ਨੇ ਐਮਟਰੈਕ ਦੇ, ਉਹਨਾਂ ਨੇ ਇਹ ਆਪਣੀ ਪੋਜੀਸ਼ਨ ਤੋਂ ਰਿਜ਼ਾਈਨ ਕਰ ਦਿੱਤਾ ਵੀ ਮੈਂ ਇਹ ਨੌਕਰੀ ਛੱਡ ਰਿਹਾ। ਅਸਲ ਦੇ ਵਿੱਚ ਇਹ ਕੋਈ ਵੱਡੀ ਗੱਲ ਨਹੀਂ ਆ, ਇਹਨਾਂ ਕੰਪਨੀਆਂ ਦੇ CEO ਆਉਂਦੇ ਰਹਿੰਦੇ, ਜਾਂਦੇ ਰਹਿੰਦੇ ਆ, ਪਰ ਇੱਥੇ ਇਸ ਚੀਜ਼ ਦੇ ਅਰਥ ਹੋਰ ਨੇ। ਇੱਕ ਤਾਂ ਉਹਨਾਂ ਨੇ 16 ਸਾਲਾਂ ਬਾਅਦ ਨੌਕਰੀ ਛੱਡੀ ਆ। ਦੂਜਾ, ਜਿਹੜੀ ਐਮਟਰੈਕ ਆ ਉਹ ਮੇਨ ਪੈਸੰਜਰ ਟ੍ਰੇਨ ਆ ਅਮਰੀਕਾ ਦੇ ਵਿੱਚ, ਜਿਹੜੀ ਸਵਾਰੀਆਂ ਢੋਣ ਵਾਲੀ ਗੱਡੀ, ਰੇਲ ਗੱਡੀ ਆ, ਉਹ ਇੱਕੋ ਹੀ ਕੰਪਨੀ ਆ, ਉਹ ਐਮਟਰੈਕ ਹੀ ਆ। ਉੱਥੇ ਵੱਡੀ ਕੰਪਨੀ ਜਿਹੜੀ ਹੈਗੀ, ਫੋਰ ਪ੍ਰੋਫਿਟ ਕੰਪਨੀ ਆ ਇਹ, ਪਰ ਇਹ ਗਵਰਨਮੈਂਟ ਓਨ ਆ, ਸਰਕਾਰ ਇਹਨੂੰ ਓਨ ਕਰਦੀ ਆ। 46 ਸਟੇਟਾਂ ਦੇ ਵਿੱਚ ਅਮਰੀਕਾ 'ਚ ਇਹ ਟ੍ਰੇਨ ਚੱਲਦੀ ਆ ਤੇ ਇਹਨਾਂ ਦੇ 500 ਤੋਂ ਜ਼ਿਆਦਾ ਡੈਸਟੀਨੇਸ਼ਨ, ਮਤਲਬ ਬਹੁਤ ਵੱਡੀ ਇਹ ਨੈਟਵਰਕ ਆ ਫੈਡਰਲ ਸਰਕਾਰ ਦਾ, ਜਿਹੜਾ ਪੂਰੇ ਦਾ ਪੂਰਾ ਕਹਿ ਲਓ ਇਹ ਬਿਜ਼ੀ ਜਿਹੜਾ ਇਹਨਾਂ ਦਾ ਨਾਰਥ ਈਸਟ ਕੋਰੀਡੋਰ ਆ। ਸਭ ਤੋਂ ਜ਼ਿਆਦਾ ਪਪੂਲਰ ਜਿਹੜਾ ਇਹਨਾਂ ਦਾ ਐਮਟਰੈਕ ਰੂਟ ਆ, ਉਹ ਲਾ ਲਓ ਵਾਸ਼ਿੰਗਟਨ DC, New York, Boston, ਇਹਨਾਂ ਸਾਰਿਆਂ ਦੇ ਵਿੱਚ ਲੱਖਾਂ ਨਹੀਂ, ਕਈ ਮਿਲੀਅਨ ਜਿਹੜੇ ਪੈਸੰਜਰ ਨੇ ਇਹਦੇ 'ਚ ਰੋਜ਼ ਟਰੈਵਲ ਕਰਦੇ ਆ। ਦੂਜਾ, ਜਿਹੜੇ ਹਾਈ ਸਪੀਡ ਰੇਲ ਐਫਰਟਸ ਨੇ, ਐਮਟਰੈਕ ਜਿਹੜਾ ਐਸਲਾ, ਜਿਹੜੀ ਸਭ ਤੋਂ ਤੇਜ਼ ਚੱਲਣ ਵਾਲੀ ਟ੍ਰੇਨ ਸਰਵਿਸ ਆ ਅਮਰੀਕਾ ਦੇ ਵਿੱਚ, ਉਹ ਵੀ ਇਹੀ ਚਲਾਉਂਦੇ ਆ। ਤੇ ਹਾਈ ਸਪੀਡ ਰੇਲ ਪ੍ਰੋਜੈਕਟ ਕਈ ਥਾਵਾਂ ਦੇ ਉੱਤੇ ਆ, ਕੈਲੀਫੋਰਨੀਆ ਦੇ ਵਿੱਚ ਕਦੋਂ ਦਾ ਅੜਿਆ ਪਿਆ ਜਿਹੜਾ ਪ੍ਰੋਜੈਕਟ ਆ ਇਹ, ਉਹ ਇਧਰਲੇ ਪਾਸੇ ਉਹ ਸਾਰੇ ਉਹ ਚਲਾ ਰਹੇ ਆ। ਐਮਟਰੈਕ ਦੇ ਕਈ ਫਾਈਨੈਂਸ਼ੀਅਲ ਸਟਰਗਲ ਵੀ ਪਿਛਲੇ ਸਮੇਂ 'ਚ ਆਏ ਆ, ਇਹਦੀ ਫੰਡਿੰਗ ਦੇ ਉੱਤੇ ਪੋਲੀਟੀਕਲ ਡਿਬੇਟ ਵੀ ਹੋਇਆ ਆ। ਆਹ ਜਿਹੜੀ ਇੱਥੇ ਸੀਗੀ ਕੈਲੀਫੋਰਨੀਆ ਵਾਲੀ, ਇਹ 'ਚ ਟਰੰਪ ਨੇ ਕਿਹਾ ਵੀ ਇਹ ਤੇ ਬਹੁਤ ਜਿੰਨਾ ਖਰਚਾ ਸੀਗਾ ਉਹ ਤੋਂ ਪਤਾ ਨਹੀਂ ਕਿੰਨੇ ਗੁਣਾ ਜ਼ਿਆਦਾ ਇਹਨਾਂ ਨੇ ਕਰ ਦਿੱਤਾ, ਵੀ ਇਹ ਅਸੀਂ ਇਹਨੂੰ ਬੰਦ ਕਰੋ ਜਾਂ ਇਹਦਾ ਕੁਝ ਹੋਰ ਕਰਨਾ ਚਾਹੀਦਾ। ਸੋ ਫਾਈਨੈਂਸ਼ੀਅਲ ਸਟਰਗਲ ਇਹਨਾਂ ਦੀ ਕਿਤੇ ਨਾ ਕਿਤੇ ਹੈਗੀ ਆ। ਹੁਣ ਜਿਹੜਾ CEO ਨੇ ਰਿਜ਼ਾਈਨ ਦਿੱਤਾ ਆ ਇਹਨਾਂ ਨੇ, ਸਟੀਫਨ ਗਾਰਡਨਰ ਨੇ, ਉਹ ਟਰੰਪ ਦੀਆਂ ਪਾਲਿਸੀਜ਼ ਦੇ ਵਿਰੋਧ 'ਚ ਦਿੱਤਾ, ਕਿਉਂਕਿ ਟਰੰਪ, ਰਾਸ਼ਟਰਪਤੀ ਟਰੰਪ ਜਿਹੜੇ ਨੇ, ਉਹ ਇਸ ਪਬਲਿਕ ਟਰਾਂਜ਼ਿਟ ਨੂੰ ਟਾਰਗੇਟ ਕਰ ਰਹੇ, ਇਹਦੀ ਫੰਡਿੰਗ ਨੂੰ। ਜਿਹੜੀ ਪਬਲਿਕ ਟਰਾਂਸਪੋਰਟੇਸ਼ਨ ਆ, ਉਹਦੇ ਵਿੱਚ ਹੀ ਐਮਟਰੈਕ ਆਉਂਦੀ ਆ। ਜਿੰਨੇ ਟਰਾਂਜ਼ਿਟ ਇਹਨਾਂ ਦੇ ਪ੍ਰੋਜੈਕਟਸ ਨੇ, ਉਹਨਾਂ ਦੇ ਉੱਤੇ ਹੁਣ ਸਿੱਧਾ ਸਿੱਧਾ ਲਾ ਰਹੇ। ਉਹ ਕਹਿੰਦੇ ਵੀ ਮੈਂ ਇਸ ਕਰਕੇ ਛੱਡ ਰਿਹਾ ਵੀ ਇਹ ਮੈਂ ਚਾਹੁੰਦਾ ਕਿ ਜਿਹੜੇ ਟਰੰਪ ਨੇ ਉਹ ਫੰਡਿੰਗ ਜਾਰੀ ਰੱਖਣ, ਗਵਰਨਮੈਂਟ ਸਪੋਰਟ ਇਹਨੂੰ ਮਿਲਦੀ ਰਹੇ, ਵੀ ਮੈਂ ਵਿਰੋਧ ਕਰਕੇ ਇਹਨੂੰ ਇੱਕ ਤਰੀਕੇ ਦੇ ਨਾਲ ਛੱਡ ਰਿਹਾ। ਐਮਟਰੈਕ ਦੇ ਜਿਹੜੇ ਉਹ ਹੈਗੇ ਨੇ ਸਾਰੇ ਬੋਰਡ ਆਫ ਡਾਇਰੈਕਟਰਸ ਨੇ, ਉਹਨਾਂ ਨੇ ਸਿਫਤ ਕੀਤੀ ਹੈ ਕਿ 16 ਸਾਲ ਦੀ ਨੌਕਰੀ ਇੱਥੇ ਕੀਤੀ ਆ ਤੇ ਐਮਟਰੈਕ ਨੂੰ ਅੱਗੇ ਲੈ ਕੇ ਗਏ ਆ। ਤੇ ਉਹਨਾਂ ਨੂੰ ਹੁਣ ਇਹਦੇ ਵਿੱਚ ਜਿਹੜੇ ਜ਼ਿਆਦਾ ਪ੍ਰੈਸ਼ਰ ਟਰਾਂਜ਼ਿਟ ਸਿਸਟਮ ਦੇ ਉੱਤੇ ਆ ਇਸ ਵੇਲੇ, ਟਰੰਪ ਤੇ ਉਹਨਾਂ ਦੇ ਜਿਹੜੇ ਟਰਾਂਸਪੋਰਟੇਸ਼ਨ ਸੈਕਟਰੀ ਨੇ ਸ਼ੀਨ ਪੀ ਡਫੀ, ਉਹਨਾਂ ਨੇ ਇਹ ਟਰਾਂਜ਼ਿਟ ਏਜੰਸੀ ਨੂੰ ਉਹ ਕਹਿ ਰਹੇ ਆ ਕਿ ਤੁਸੀਂ ਜਿਹੜੇ ਅਸੀਂ ਨਵੇਂ ਰੂਲਸ ਐਂਡ ਰੈਗੂਲੇਸ਼ਨ ਲੈ ਕੇ ਆ ਰਹੇ, ਇਹਨਾਂ ਨੂੰ ਫੋਲੋ ਕਰੋ। ਸੋ ਜਿਹੜੀ ਕ੍ਰਾਈਮ ਪ੍ਰੀਵੈਂਸ਼ਨ ਡਿਮਾਂਡ ਆ, ਐਡਮਿਨਿਸਟ੍ਰੇਸ਼ਨ ਨੇ ਲੈਟਰਸ ਭੇਜੀਆਂ ਆ ਟਰਾਂਜ਼ਿਟ ਅਥਾਰਟੀ ਨੂੰ ਵਾਸ਼ਿੰਗਟਨ ਦੇ ਵਿੱਚ DC ਨੂੰ ਕਿ ਜਿਹੜੀਆਂ ਕ੍ਰਾਈਮ ਪ੍ਰੀਵੈਂਸ਼ਨ ਪਲਾਨ ਸਾਨੂੰ ਦਿੱਤੀ ਜਾਵੇ। ਔਰ ਦੂਜਾ ਹੈਗਾ ਕਿ ਟਰੰਪ ਦੀ ਟੀਮ ਇਸ ਵੇਲੇ ਜਿਹੜੇ ਕੋਸ਼ਿਸ਼ ਕਰ ਰਹੇ ਆ ਕਿ ਨਿਊਯਾਰਕ ਸਿਟੀ ਦੇ ਵਿੱਚ ਜਿਹੜਾ ਜਿੰਨੀ ਉੱਥੇ ਭੀੜ ਭੜੱਕਾ ਆ, ਉਹਦੇ ਉੱਤੇ ਤੇ ਜਿਹੜੇ ਡਰਾਈਵਰ ਹੈਗੇ ਆ, ਉਹਨਾਂ ਨੂੰ ਇੱਕ ਫੀ ਚਾਰਜ ਕਰੋ ਵੀ ਜੇ ਉਹ ਮੈਨਹੈਟਨ ਦੇ ਵਿੱਚ ਐਂਟਰ ਕਰਦੇ ਆ, ਤਾਂ ਕਿ ਉਹ ਜਿਹੜਾ ਪਬਲਿਕ ਟਰਾਂਜ਼ਿਟ ਹੈਗਾ ਉੱਥੇ ਉਹ ਟ੍ਰੈਫਿਕ ਨੂੰ ਘਟਾ ਕੇ ਤੇ ਫੰਡ ਕੀਤਾ ਜਾ ਸਕੇ। ਜਦੋਂ ਟਰੰਪ ਜਿਹੜੇ ਸੀਗੇ ਇਹ ਪਹਿਲੀ ਟਰਮ ਦੇ ਵਿੱਚ ਰਾਸ਼ਟਰਪਤੀ ਬਣੇ ਸੀ, ਉਦੋਂ ਵੀ ਇਹਨਾਂ ਦਾ ਇੱਦਾਂ ਦੇ ਰੌਲਾ ਪਿਆ ਸੀ ਐਮਟਰੈਕ ਦੇ ਨਾਲ, ਸਪੈਸ਼ਲੀ ਜਦੋਂ ਜਿਹੜੇ ਟ੍ਰੇਨ ਰੂਟ ਸੀਗੇ ਨਾਰਥ ਈਸਟ ਦੇ ਵਿੱਚ ਕੈਲੀਫੋਰਨੀਆ ਦੇ ਹਾਈ ਸਪੀਡ ਰੇਲ ਪ੍ਰੋਜੈਕਟ ਦੇ ਵਿੱਚ ਵੀ, ਉਦੋਂ ਵੀ ਇਹਨਾਂ ਨੇ ਇਹਨੂੰ ਸਾਰੇ ਕੁਝ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਸੀ। ਸੋ ਹਜੇ ਤੱਕ ਕੋਈ ਰਿਸਪੌਂਸ ਨਹੀਂ ਆਇਆ, ਸਰਕਾਰ ਨੇ ਅਨਾਉਂਸ ਨਹੀਂ ਕੀਤਾ ਕਿ ਇਹਨਾਂ ਤੋਂ ਬਾਅਦ, ਗਾਰਲੈਂਡ ਦੀ ਰੈਜ਼ਿਗਨੇਸ਼ਨ ਤੋਂ ਬਾਅਦ ਕਿਹਨੂੰ ਇਹ ਅਹੁਦਾ ਦੇਣਾ ਆ, ਪਰ ਵੱਡਾ ਮਾਮਲਾ ਤੇ ਵੱਡਾ ਅਹੁਦਾ ਸੀ ਜਿੱਥੇ ਇਹ ਰਿਜ਼ਾਈਨ ਕਰ ਗਏ ਨੇ। ਅਗਲੀ ਗੱਲਬਾਤ ਜਿਹੜੀ ਆਪਾਂ ਲਗਭਗ ਰੋਜ਼ ਹੀ ਖਬਰ ਦੇ ਵਿੱਚ ਕਰਦੇ ਹਾਂ, ਜਿਹੜੇ ਰਾਸ਼ਟਰਪਤੀ ਟਰੰਪ ਨੇ ਇੱਕ ਫੈਸਲਾ ਦਿੰਦੇ ਆ ਤੇ ਉਸ ਫੈਸਲੇ ਦੇ ਵਿਰੋਧ ਦੇ ਵਿੱਚ ਜੱਜ ਕੁਛ ਨਾ ਕੁਛ ਕਹਿ ਦਿੰਦੇ ਆ ਵੀ ਇਹ ਫੈਸਲਾ ਠੀਕ ਨਹੀਂ ਹੈ। ਹੁਣ ਤੱਕ 12-14 ਵਾਰੀ ਇਦਾਂ ਹੋ ਗਿਆ। ਹੁਣ ਤੱਕ ਜਦੋਂ ਦੇ ਰਾਸ਼ਟਰਪਤੀ ਟਰੰਪ ਬਣੇ ਆ, ਇਹ ਆਪਣਾ ਇੱਕ ਫੈਸਲਾ ਦਿੰਦੇ ਆ ਕਿ ਦੇਖੋ ਜੀ, ਆਹ ਕੰਮ ਇਦਾਂ ਕਰ ਦਿੱਤਾ। ਕਿਸੇ ਨਾ ਕਿਸੇ ਜੱਜ ਦਾ ਫੈਸਲਾ ਆ ਜਾਂਦਾ ਵੀ ਨਹੀਂ ਜੀ ਇਹ ਗਲਤ ਆ, ਉਹ ਫੈਸਲਾ ਉੱਥੇ ਰੁਕ ਜਾਂਦਾ। ਹੁਣ ਜਾਂ ਤੇ ਰਾਸ਼ਟਰਪਤੀ ਟਰੰਪ ਦੇ ਜਿਹੜੇ ਕਾਨੂੰਨੀ ਮਾਹਰ ਨੇ ਜਾਂ ਰਾਸ਼ਟਰਪਤੀ ਟਰੰਪ, ਇਹਨਾਂ ਨੂੰ ਨਹੀਂ ਪਤਾ ਵੀ ਇਹਨਾਂ ਨੇ ਕੀ ਕਰਨਾ, ਜਾਂ ਜਿਹੜੇ ਜੱਜ ਨੇ ਉਹ ਫੈਸਲਾ ਗਲਤ ਦੇ ਰਹੇ ਆ, ਮਾਮਲਾ ਉੱਤਰੀ ਅਦਾਲਤ 'ਚ ਚਲੇ ਜਾਂਦਾ। ਔਰ ਇੱਕ ਵਾਰੀ ਨਹੀਂ ਹੋਇਆ। ਕੱਲ੍ਹ ਆਪਾਂ ਬਹੁਤ ਵਿਸਥਾਰ 'ਚ ਗੱਲਬਾਤ ਕੀਤੀ ਸੀ, ਰਾਸ਼ਟਰਪਤੀ ਟਰੰਪ ਸਾਰੇ ਦੇ ਸਾਰੇ ਜੁਡੀਸ਼ੀਅਲ ਸਿਸਟਮ ਨੂੰ ਰੀਸ਼ੇਪ ਕਰਨਾ ਚਾਹੁੰਦੇ ਆ। ਅਮਰੀਕਾ ਦੇ ਵਿੱਚ ਅਪਾਇੰਟਮੈਂਟਸ ਜਿਹੜੀਆਂ ਨੇ ਜੱਜਾਂ ਦੀਆਂ ਪੋਲੀਟੀਕਲ ਹੁੰਦੀਆਂ। ਜਿਹੜੀ ਪਾਰਟੀ ਦੀ ਸਰਕਾਰ ਹੁੰਦੀ ਹੈ, ਜਿਹੜੀ ਪਾਰਟੀ ਦੀ ਸੈਨੇਟ 'ਚ ਮੈਜੋਰਟੀ ਹੁੰਦੀ ਆ, ਉਹਦਾ ਰਾਸ਼ਟਰਪਤੀ ਅਨਾਉਂਸ ਕਰਦਾ ਵੀ ਆਹ ਸੁਪਰੀਮ ਕੋਰਟ ਦਾ ਜੱਜ ਜਾਂ ਫੈਡਰਲ ਜੱਜ ਲਾਉਣਾ ਆ, ਉਹਨੂੰ ਫਿਰ ਸੈਨੇਟ ਅਪਰੂਵਲ ਦਿੰਦੀ ਆ। ਤੇ ਜਿਹੜਾ ਇੱਕ ਵਾਰੀ ਜੱਜ ਬਣ ਗਿਆ ਫਿਰ ਸਾਰੀ ਉਮਰ ਰਹਿੰਦਾ, ਜਾਂ ਉਹਨੂੰ ਇੰਪੀਚ ਕੀਤਾ ਜਾਂਦਾ, ਰਿਜ਼ਾਈਨ ਕਰਦਾ ਤੇ ਜਾਂ ਉਹ ਮਤਲਬ ਰਿਟਾਇਰ ਹੁੰਦਾ। ਇਹ ਸਿਸਟਮ ਜਿਹੜਾ ਇਸ ਤਰੀਕੇ ਨਾਲ ਚੱਲਦਾ। ਹੁਣ ਹੋ ਕੀ ਰਿਹਾ ਆ, 2 ਕੁ ਮਹੀਨੇ ਹੋਏ ਰਾਸ਼ਟਰਪਤੀ ਟਰੰਪ ਨੂੰ ਆਇਆਂ ਨੂੰ, ਕਿੰਨੇ ਜੱਜ ਨੇ ਜਿਨ੍ਹਾਂ ਨੇ ਇਹਨਾਂ ਦੇ ਟਰੰਪ ਐਡਮਿਨਿਸਟ੍ਰੇਸ਼ਨ ਦੇ ਫੈਸਲਿਆਂ ਨੂੰ ਇਹ ਕਹਿ ਦਿੱਤਾ ਵੀ ਤੁਸੀਂ ਕਾਨੂੰਨ ਭੰਗ ਕਰ ਰਹੇ ਆ, ਤੁਸੀਂ ਮਤਲਬ ਕਾਨੂੰਨ ਦੇ ਉਲਟ ਚੱਲ ਰਹੇ ਆ। ਆਹ ਜਿਹੜੇ ਰੀਸੈਂਟਲੀ ਵੈਨਜ਼ੂਏਲੀਅਨ ਡਿਪੋਰਟ ਕੀਤੇ ਆ ਇਹਨਾਂ ਨੇ, ਸਰਕਾਰ ਨੇ, ਵੀ ਇਹ ਕਥਿਤ ਤੌਰ ਦੇ ਉੱਤੇ ਫਲਾਣੇ ਗੈਂਗ ਦੇ ਨਾਲ ਇਹਨਾਂ ਦੇ ਸਬੰਧ ਆ, ਇਸ ਕਰਕੇ ਇਹਨਾਂ ਨੂੰ ਆਹ ਇੱਕ ਐਕਟ ਲਾ ਕੇ, ਏਲੀਅਨ ਐਨੀਮੀ ਐਕਟ ਲਾ ਕੇ ਭੇਜ ਦਿੱਤਾ। ਜੱਜ ਨੇ ਕਿਹਾ ਇਹ ਗੈਰ ਕਾਨੂੰਨੀ ਆ। ਇੱਕ ਇਹ ਮਾਮਲਾ ਹੋ ਗਿਆ। ਦੂਜਾ ਐਲਨ ਮਸਕ ਦਾ ਮਾਮਲਾ। ਐਲਨ ਮਸਕ ਦੀ ਸਰਕਾਰ ਦੇ ਵਿੱਚ ਪਤਾ ਨਹੀਂ ਕਿੰਨੀ ਕੁ ਤਾਕਤ ਆ, ਜਿਹਦੇ ਬਾਰੇ ਸਰਕਾਰ ਨੂੰ ਸਪਸ਼ਟੀਕਰਨ ਦੇਣਾ ਪੈ ਰਿਹਾ ਕਿ ਐਲਨ ਮਸਕ ਦੀ ਇੰਨੀ ਤਾਕਤ ਨਹੀਂ ਆ, ਉਹ ਵੈਸੇ ਹੀ ਉਹਨਾਂ ਨੂੰ ਆਹ ਅਹੁਦਾ ਦਿੱਤਾ ਗਿਆ। ਇਹਦੇ ਸੰਬੰਧੀ ਕੋਰਟ ਦੀ ਰੂਲਿੰਗ ਆਈ ਆ ਕਿ ਇਹ ਅਹੁਦਾ ਇਸ ਤਰੀਕੇ ਨਾਲ ਨਹੀਂ ਦਿੱਤਾ ਜਾ ਸਕਦਾ ਜਾਂ ਕਿਸੇ ਵਿਅਕਤੀ ਨੂੰ ਇਹ ਅਥਾਰਟੀ ਨਹੀਂ ਦਿੱਤੀ ਜਾ ਸਕਦੀ। ਫੋਰਨ ਏਡ USAID ਜਿਹੜੀ ਸੀਗੀ, ਟਰੰਪ ਐਡਮਿਨਿਸਟ੍ਰੇਸ਼ਨ ਨੇ ਕੱਟ ਕਰਤੀ ਵੀ ਇਹਨੂੰ ਬੰਦ ਕਰ ਦਿਓ, ਸਾਨੂੰ ਬਾਹਰ ਕੋਈ ਪੈਸਾ ਲਾਉਣ ਦੀ ਲੋੜ ਨਹੀਂ। ਉਹਨੂੰ ਉੱਤੇ ਜੱਜ ਦਾ ਫੈਸਲਾ ਆਇਆ ਵੀ ਇਹ ਫੈਸਲਾ ਤੁਹਾਡਾ ਗਲਤ, ਔਰ ਇਹ ਸਾਰੇ ਫੈਸਲੇ ਰੋਕ ਤੇ, ਜਿਹੜੇ ਰਾਸ਼ਟਰਪਤੀ ਨੇ ਕਾਰਜਕਾਰੀ ਆਦੇਸ਼ ਦਿੱਤੇ ਸੀ ਉਹ ਸਾਰੇ ਦੇ ਸਾਰੇ ਰੋਕ ਦਿੱਤੇ ਵੀ ਕਾਂਗਰਸ ਦਾ ਕੰਟਰੋਲ ਆ ਇਸ ਏਜੰਸੀ ਨੂੰ ਫੰਡਿੰਗ ਕਰਨ ਦੇ ਵਿੱਚ, ਨਾ ਕਿ ਰਾਸ਼ਟਰਪਤੀ ਦਾ, ਤੁਸੀਂ ਫੈਸਲਾ ਨਹੀਂ ਲੈ ਸਕਦੇ।
ਕੱਲ੍ਹ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ ਟਰਾਂਸਜੈਂਡਰ ਟਰੂਪਸ, ਕਿ ਮਿਲਟਰੀ ਦੇ ਵਿੱਚ ਸਿੱਧੇ ਹੀ ਜਿਹੜੇ ਮੇਲ ਫੀਮੇਲ ਇੱਦਾਂ ਜਾ ਸਕਦੇ, ਟਰਾਂਸਜੈਂਡਰ ਜਿਹੜੇ ਉਸ ਤਰੀਕੇ ਨਾਲ ਨਹੀਂ ਜਾ ਸਕਦੇ। ਉੱਥੇ ਜਿਹੜਾ ਜੱਜ ਦਾ ਫੈਸਲਾ ਆਇਆ ਵੀ ਤੁਸੀਂ ਇੱਦਾਂ ਨਹੀਂ ਕਰ ਸਕਦੇ, ਇਹ ਉਹਨਾਂ ਦੇ ਜਿਹੜੇ ਉਹਨਾਂ ਦੇ ਰਾਈਟਸ ਨੇ ਉਹਦੀ ਉਲੰਘਣਾ ਆ। ਬਰਥ ਰਾਈਟ ਸਿਟੀਜ਼ਨਸ਼ਿਪ, ਕਿੰਨਾ ਰੌਲਾ ਪਿਆ ਪਹਿਲਾਂ, ਜਿਹੜੀ ਇਹਨਾਂ ਨੇ ਆਟੋਮੈਟਿਕ US citizenship ਆ ਬੱਚਿਆਂ ਜਿਹੜੇ ਬੇਬੀਜ਼ ਉੱਥੇ ਬੋਰਨ ਹੁੰਦੇ ਆ ਇਮੀਗ੍ਰੈਂਟਸ ਦੇ, ਉਹਨੂੰ ਕਿਹਾ ਕਿ ਇਹ ਅਨਕਨਸਟੀਟਿਊਸ਼ਨਲ ਆ। ਇੱਕ ਨਹੀਂ, ਪਤਾ ਨਹੀਂ ਕਿੰਨੇ ਜੱਜਾਂ ਨੇ ਇਹਦੇ ਉੱਤੇ ਆਪਣਾ ਵਰਡਿਕਟ ਦਿੱਤਾ ਕਿ ਅਨਕਨਸਟੀਟਿਊਸ਼ਨਲ ਆ। ਫੈਡਰਲ ਫੰਡ ਫਰੀਜ਼ ਕੀਤੇ ਗਏ, ਸਰਕਾਰ ਨੇ ਫੰਡਿੰਗ ਰੋਕ ਦਿੱਤੀ ਬਿਨਾਂ ਅਪਰੂਵਲ ਤੋਂ ਕਾਂਗਰਸ ਦੀ ਤੋਂ ਕਿ ਅਸੀਂ ਫੈਸਲਾ ਫੰਡਿੰਗ ਨਹੀਂ ਦਿੰਦੇ। ਇੱਥੇ ਫਿਰ ਕਿੰਨੇ ਜੱਜਾਂ ਨੇ ਫੈਸਲਾ ਦਿੱਤਾ ਵੀ ਇਹ ਵੀ ਗਲਤ ਆ। ਜਿਹੜੀ ਫੈਡਰਲ EMPLOYEE ਸੀਗੇ ਉਹਨਾਂ ਨੂੰ ਇਹਨਾਂ ਨੇ ਫਾਇਰ ਕੀਤਾ। ਟਰੰਪ ਐਡਮਿਨਿਸਟ੍ਰੇਸ਼ਨ ਨੇ ਕਿੰਨੇ ਵਰਕਰ ਸਰਕਾਰ ਦੇ ਵਿੱਚ ਕੰਮ ਕਰਦੇ ਸੀ, ਇਹ ਕਹਿ ਕੇ ਫਾਇਰ ਕਰਤੇ ਵੀ ਸਾਡੇ ਇਹ ਵਰਕਰ ਕੰਮ ਦੇ ਨਹੀਂ ਆ, ਇਹ ਕੰਮ ਘੱਟ ਕਰਦੇ ਆ, ਬੰਦੇ ਜ਼ਿਆਦਾ, ਅਸੀਂ ਕੱਢਣੇ ਆ। ਉੱਥੇ ਉਹਨਾਂ ਦਾ ਜਿਹੜਾ ਫਾਇਰ ਕਰਨਾ ਸੀ ਉਹਨੂੰ ਰੋਕਿਆ ਗਿਆ। ਜਿਹੜਾ ਆਹ ਡਾਇਵਰਸਿਟੀ ਪ੍ਰੋਗਰਾਮ ਸੀਗਾ, ਰਾਸ਼ਟਰਪਤੀ ਟਰੰਪ ਨੇ ਹੁਕਮ ਦਿੱਤੇ ਆ ਕਿ ਜਿਹੜੀਆਂ ਕੰਪਨੀਆਂ ਸਰਕਾਰੀ ਕੰਟਰੈਕਟ ਲੈਂਦੀਆਂ ਆ ਉਹਨਾਂ ਕੋਲ ਡਾਇਵਰਸਿਟੀ, ਇਕੁਇਟੀ ਜਾਂ ਇਨਕਲੂਜਨ ਵਾਲਾ ਪ੍ਰੋਗਰਾਮ ਨਹੀਂ ਹੋਣਾ ਚਾਹੀਦਾ। ਪਰ ਜੱਜਸ ਨੇ ਇਹ ਵੀ ਕਿਹਾ ਵੀ ਇਹ ਵੀ ਜਿਹੜੀ ਤੁਹਾਡੀ ਫ੍ਰੀ ਸਪੀਚ ਦੇ ਰਾਈਟ ਦੀ ਉਲੰਘਣਾ ਆ। ਇੱਕ ਨਹੀਂ, ਕਿੰਨੇ ਕੇਸਸ ਆ ਜਿਹੜੇ ਇਸ ਤਰ੍ਹਾਂ ਦੇ ਸਾਹਮਣੇ ਆਏ ਆ, ਜਿਹਦੇ ਚ ਆਹ ਹੈਲਥ ਇਨਫੋਰਮੇਸ਼ਨ ਵੈਬਸਾਈਟ ਤੋਂ ਹਟਾ ਦਿੱਤੀ ਸੀ, ਉਹਦੇ ਵੀ ਉਲਟ ਫੈਸਲਾ ਆਇਆ। ਮੈਡੀਕਲ ਰਿਸਰਚ ਫੰਡਿੰਗ ਰੋਕੀ ਸੀ, ਉਹਦੇ ਵੀ ਉਲਟ ਫੈਸਲਾ ਆਇਆ। ਟਰਾਂਸਜੈਂਡਰ ਪ੍ਰਿਜ਼ਨਰ ਦੇ ਉੱਤੇ ਜਿਹੜੀ ਇਹ ਗੱਲ ਹੋਈ ਸੀ ਉਹਦੇ ਸੰਬੰਧੀ ਵੀ ਫੈਸਲਾ ਆਇਆ ਕਿ ਜੱਜਸ ਨੇ ਕਿਹਾ ਇਹ ਗੈਰ ਕਾਨੂੰਨੀ ਹੈ। ਹੁਣ ਪਤਾ ਨਹੀਂ ਕੀ ਆ, 2 ਮਹੀਨਿਆਂ ਦੇ ਵਿੱਚ 14-15 ਰਾਸ਼ਟਰਪਤੀ ਦੇ ਹੁਕਮਾਂ ਨੂੰ ਅਮਰੀਕਾ ਦੀ ਅਦਾਲਤ ਨੇ ਪਲਟ ਦਿੱਤਾ ਵੀ ਇਹ ਤੁਸੀਂ ਜੋ ਕਰ ਰਹੇ ਹੋ ਇਹ ਸੰਵਿਧਾਨ ਦੇ ਦਾਇਰੇ ਦੇ ਵਿੱਚ ਨਹੀਂ ਹੈ, ਗਲਤ ਆ। ਉਹ ਸਾਰੇ ਦੇ ਸਾਰੇ ਫੈਸਲੇ ਰੁਕ ਗਏ। ਹੁਣ ਅੱਗੇ ਕਾਰਵਾਈ ਕੀ ਹੁੰਦੀ ਹੈ ਦੇਖਣਾ ਹੋਏਗਾ। ਅਗਲੀ ਗੱਲਬਾਤ, ਕੱਲ੍ਹ ਆਪਾਂ ਜ਼ਿਕਰ ਕੀਤਾ ਸੀ ਕਿ ਰਾਸ਼ਟਰਪਤੀ ਟਰੰਪ ਨੇ ਜੌਨ ਐਫ ਕੈਨੇਡੀ ਅਸੈਸੀਨੇਸ਼ਨ ਫਾਈਲਸ ਜਿਹੜੀਆਂ ਪਬਲਿਕ ਕੀਤੀਆਂ। ਜੌਨ ਐਫ ਕੈਨੇਡੀ ਦਾ ਕਤਲ ਹੋਇਆ ਸੀ ਔਰ ਬੜਾ ਵੱਡੀ ਹਲਚਲ ਮਚੀ ਸੀ ਉਸ ਵੇਲੇ ਜਦੋਂ ਇਹ ਕਤਲ ਹੋਇਆ ਸੀ। ਉਸ ਤੋਂ ਬਾਅਦ ਫਿਰ ਕਈ ਕਿਸਮ ਦੀਆਂ ਨਾ ਥਿਊਰੀਜ਼ ਆਈਆਂ ਸੀ। ਅੱਜ ਤੱਕ ਨਹੀਂ ਪਤਾ ਲੱਗਿਆ ਵੀ ਉਹ ਕਤਲ ਕਿੱਦਾਂ ਹੋਇਆ ਸੀ, ਕੀ ਹੋਇਆ ਸੀ। ਲੱਗ ਤੇ ਗਿਆ ਪਤਾ, ਖੈਰ ਇਹ ਨਹੀਂ ਕਿ ਪਤਾ ਨਹੀਂ ਲੱਗਿਆ, ਬਕਾਇਦਾ ਉਹਦੀ ਜਾਂਚ ਪੜਤਾਲ ਹੋਈ, ਦੱਸਿਆ ਗਿਆ ਵੀ ਇਸ ਬੰਦੇ ਨੇ ਮਾਰਿਆ, ਇਕੱਲੇ ਨੇ ਮਾਰਿਆ, ਉਹਦੇ ਨਾਲ ਕੋਈ ਦੇਸ਼, ਕੋਈ ਖੁਫੀਆ ਏਜੰਸੀ ਕੁਛ ਨਹੀਂ ਸੀ, ਇਹ ਸਾਰਾ ਕੁਝ ਕਲੀਅਰ ਆ। ਪਰ ਰਾਸ਼ਟਰਪਤੀ ਟਰੰਪ ਇਹ ਕਹਿੰਦੇ ਸੀ ਕਿ ਉਹ ਫਾਈਲਾਂ ਸਾਰੀਆਂ ਕੱਢਣੀਆਂ ਸੀ ਜੋ ਜੋ ਕੁਝ ਉਹਨਾਂ ਦੇ 'ਚ ਹੈਗਾ, ਜੌਨ ਐਫ ਕੈਨੇਡੀ ਦੀਆਂ ਵੀ, ਰਾਬਰਟ ਐਫ ਕੈਨੇਡੀ ਦੀਆਂ ਵੀ ਤੇ ਜਿਹੜੇ ਮਾਰਟਨ ਲੂਥਰ ਕਿੰਗ ਦੀਆਂ ਵੀ। ਇਹ ਵੀ ਤਿੰਨੇ ਜਿਹੜੇ ਵੱਡੇ ਮਰਡਰ ਹੋਏ ਆ, ਇਹਨਾਂ ਤਿੰਨਾਂ ਦੀਆਂ ਫਾਈਲਸ ਜਿਹੜੀਆਂ ਅਸੀਂ ਪਬਲਿਕ ਕਰਨੀਆਂ, ਲੋਕਾਂ ਨੂੰ ਪਤਾ ਹੋਣਾ ਚਾਹੀਦਾ। ਇਹਦੇ ਬਾਰੇ ਨਾ ਕਈ ਥਿਊਰੀਜ਼ ਨੇ, ਕਈ ਕੰਸਪੀਰੇਸੀ ਥਿਊਰੀਜ਼ ਨੇ। ਕੁਛ ਲੋਕ ਕਹਿੰਦੇ ਜੀ ਫਲਾਣੀ ਏਜੰਸੀ ਇਨਵੋਲਵ ਸੀ, ਫਲਾਣਾ ਦੇਸ਼ ਇਨਵੋਲਵ ਸੀ, ਫਲਾਨਾ ਸੀ, ਫਲਾਨਾ ਸੀ। ਉਹ ਹੁਣ ਇਹ ਕਹਿੰਦੇ ਸੀ ਵੀ ਸਾਰੀਆਂ ਪਬਲਿਕ ਨੂੰ ਦੇ ਦਿਓ ਜੋ ਕੁਛ ਹੈਗਾ। ਜਿਹੜੇ ਇਸ ਕੰਮ ਦੇ ਮਾਹਰ ਨੇ, ਪ੍ਰੋਫੈਸਰ ਨੇ, ਕੋਈ ਮਤਲਬ ਸਕਾਲਰ ਨੇ ਜਾਂ ਕੋਈ ਹਿਸਟੋਰੀਅਨ ਨੇ, ਉਹ ਕਰ ਲੈਣ ਖੋਜ ਇਹਦੇ ਉੱਤੇ। ਹੁਣ ਉਹ ਪਰਸੋਂ ਰਿਲੀਜ਼ ਕਰਤੀਆਂ ਇਹਨਾਂ ਨੇ, ਪਰ ਹਜੇ ਤੱਕ ਉਹ ਚੋਂ ਨਿਕਲਿਆ ਕੁਛ ਨਹੀਂ।
ਪਰਸੋਂ ਜਦੋਂ ਦੇ ਡਾਕੂਮੈਂਟ ਇਹਨਾਂ ਨੇ ਰਿਲੀਜ਼ ਕੀਤੇ ਆ ਜੌਨ ਐਫ ਕੈਨੇਡੀ ਦੇ ਅਸੈਸੀਨੇਸ਼ਨ ਦੇ, ਉਹਦੇ ਵਿੱਚੋਂ ਕੁਝ ਵੀ ਇਹੋ ਜਿਹਾ ਨਹੀਂ ਪਤਾ ਲੱਗਿਆ ਵੀ ਜਿਹੜਾ ਪਹਿਲਾਂ ਨਾ ਪਤਾ ਹੋਵੇ। ਜਿਹੜੇ ਕਈ ਹਜ਼ਾਰਾਂ ਡਾਕੂਮੈਂਟ ਇਹਨਾਂ ਨੇ ਪਬਲਿਕ ਕੀਤੇ ਆ, ਇਹਨਾਂ ਫਾਈਲਸ ਦੇ ਵਿੱਚ ਸਰਕਾਰ ਦੀਆਂ ਰਿਪੋਰਟਾਂ ਵੀ ਆ, ਇੰਟੈਲੀਜੈਂਸ ਦਾ ਰਿਕਾਰਡ ਵੀ ਆ ਤੇ ਬਹੁਤ ਸਾਰੀ ਗੁਪਤ ਜਾਣਕਾਰੀ ਵੀ ਆ ਜਿਹੜੀ ਪਹਿਲਾਂ ਲੁਕਾਈ ਗਈ ਸੀ। ਹੁਣ ਮੇਜਰ ਫਾਈਂਡਿੰਗ ਕੋਈ ਨਹੀਂ ਉਹਦੀ ਅਜੇ ਤੱਕ ਉਹਦੇ ਵਿੱਚੋਂ ਕੋਈ ਕਿ ਕੋਈ ਵਿਅਕਤੀ ਕਹਿ ਦੇਵੇ ਕਿ ਲੀ ਹਾਰਵੇ ਔਸਵਲਡ ਜਿਹਨੇ ਮਾਰਿਆ ਸੀ ਉਹਦੀ ਬਾਰੇ ਆਹ ਪਤਾ ਲੱਗ ਗਿਆ। ਪਤਾ ਇਹੀ ਲੱਗਿਆ ਕਿ 1963 ਦੇ ਵਿੱਚ ਜਦੋਂ ਉਹਨੇ ਇਹ ਕਤਲ ਕੀਤਾ ਸੀ ਉਹ ਕੱਲਾ ਸੀ। ਕੱਲਾ ਸੀ ਮਤਲਬ ਕਿ ਇਹ ਨਹੀਂ ਸੀ ਕਿ ਉਹਦੇ ਪਿੱਛੇ ਕੋਈ ਦੇਸ਼ ਸੀ ਜਾਂ ਕੁਛ ਹੈਗਾ। ਜਿਹੜੀ ਉਹ ਸ਼ਬਦ ਉਦੋਂ ਕਹੇ ਗਏ ਸੀ ਕਿ ਹੀ ਐਕਟਡ ਅਲੋਨ। ਹੁਣ ਜਦੋਂ ਇਹ ਕਿਹਾ ਜਾਂਦਾ ਕਿ ਹੀ ਐਕਟਡ ਅਲੋਨ, ਜਿਹੜੇ 1991 ਦੇ ਵਿੱਚ ਇੱਕ ਡਾਕੂਮੈਂਟ ਰਸ਼ੀਆ ਦੀ ਇੰਟੈਲੀਜੈਂਸ ਨੇ ਬਾਹਰ ਕੱਢਿਆ ਸੀ ਜਿਹੜਾ ਇਹ ਕਹਿੰਦਾ ਸੀ ਕਿ ਜਿਹੜਾ ਔਸਵਲਡ ਸੀ ਉਹ ਮਤਲਬ ਇਹ ਸੀ ਕਿ ਬੈਡ ਸ਼ੂਟਰ ਸੀ, ਕਿ ਉਹ ਇੰਨੇ ਜੋਗਾ ਹੀ ਨਹੀਂ ਸੀ ਕਿ ਉਹ ਇਕੱਲਾ ਐਡਾ ਵੱਡਾ ਕੰਮ ਕਰ ਜਵੇ। ਇਸ ਕਰਕੇ ਉਹਦੇ ਨਾਲ ਫੇਰ ਕੰਸਪੀਰੇਸੀ ਥਿਊਰੀਜ਼ ਹੈ ਜਿਹੜੀ CIA, FBI ਹਜੇ ਤੱਕ ਵੀ ਕੁਝ ਫਾਈਲਾਂ ਕਹਿੰਦੇ ਉਹਨਾਂ ਦੇ ਕੋਲ ਨੇ। ਰਾਸ਼ਟਰਪਤੀ ਟਰੰਪ ਨੇ ਜਿੰਨੇ ਡਾਕੂਮੈਂਟ ਪਬਲਿਕ ਕਰ ਦਿੱਤੇ ਆ ਇਹ ਸਾਰੇ ਨਹੀਂ, ਹਜੇ ਵੀ ਬਹੁਤ ਕੁਛ ਆ ਜਿਨ੍ਹਾਂ ਦੇ ਵਿੱਚ 500 ਤੋਂ ਜ਼ਿਆਦਾ IRS ਦੇ ਰੈਕੋਰਡਸ ਨੇ, 2400 ਤੋਂ ਜ਼ਿਆਦਾ ਨਵੀਆਂ FBI ਦੀਆਂ ਫਾਈਲਸ ਨੇ ਜਿਨ੍ਹਾਂ ਬਾਰੇ ਪਤਾ ਹੀ ਪਿਛਲੇ ਮਹੀਨੇ ਲੱਗਾ ਤੇ ਹਜੇ ਤੱਕ ਉਹ ਪਬਲਿਕ ਨਹੀਂ ਆ। ਜਿਹੜੇ ਕਈ ਅਮਰੀਕਨ ਹਜੇ ਤੱਕ ਵੀ ਇਹ ਯਕੀਨ ਕਰਦੇ ਆ ਕਿ ਇਹਦੇ ਪਿੱਛੇ, ਕੈਨੇਡੀ ਦੇ ਕਤਲ ਪਿੱਛੇ ਕੋਈ ਕਨਸਪੀਰੇਸੀ ਥਿਊਰੀ ਸੀ। ਫਿਰ ਹਾਲਾਂਕਿ ਜਿਹੜਾ ਵਾਰਨ ਕਮਿਸ਼ਨ ਸੀਗਾ ਉਹਨਾਂ ਨੇ ਕਨਕਲੂਡ ਕਰਤਾ ਸੀ ਅਸੈਸੀਨੇਸ਼ਨ ਵੀ ਆਹ ਆਹ ਗੱਲਾਂ ਹੋਈਆਂ ਸੀ, ਇਹਦੇ ਤੋਂ ਅੱਗੇ ਪਿੱਛੇ ਕੁਝ ਨਹੀਂ ਆ। ਸੋ ਹੁਣ ਉਹਦੇ ਵਿੱਚ ਕਹਿੰਦੇ ਦਿੱਕਤ ਇਹ ਆ ਰਹੀ ਆ ਕਿ ਜਿਹੜੀਆਂ ਫਾਈਲ ਇਹਨਾਂ ਨੇ ਪਬਲਿਕ ਕੀਤੀਆਂ ਆ, ਦਿਖਾਈਆਂ ਆ ਲੋਕਾਂ ਨੂੰ, ਆਨਲਾਈਨ ਪਾ ਦਿੱਤੀਆਂ ਆ, ਉਹ ਕਈ ਦਹਾਕੇ ਪੁਰਾਣੀਆਂ। 1963 ਚ ਕਤਲ ਹੋਇਆ ਇਹ, 63 ਤੋਂ ਬਾਅਦ ਲਾ ਲਓ ਵੀ ਅੱਜ ਤੱਕ ਕਿੰਨੇ ਸਾਲ ਹੋ ਗਏ। ਕੁਛ ਜਿਹੜੀਆਂ ਉਹ ਬਲਰੀ ਹੋ ਗਈਆਂ, ਧੁੰਦਲੀਆਂ ਹੋ ਗਈਆਂ, ਕੁਛ ਡੈਮੇਜ ਹੋ ਗਈਆਂ, ਕੁਛ ਨੂੰ ਪੜ੍ਹਨਾ ਔਖਾ ਹੈ ਤੇ ਪੜ੍ਹ ਕੇ ਇੰਟਰਪ੍ਰੈਟ ਕਰਨਾ ਔਖਾ ਹੈ। ਜਿਹੜੇ ਮਾਹਰ ਆ ਉਹ ਹਜੇ ਵੀ ਇਹਨਾਂ ਨੂੰ ਰਿਵਿਊ ਕਰ ਰਹੇ ਆ। ਜਿਹੜੇ ਹਿਸਟੋਰੀਅਨ ਨੇ ਜਾਂ ਰਿਸਰਚਰਸ ਨੇ ਉਹ ਬਹੁਤ ਕੇਅਰਫੁਲੀ ਇਹਨਾਂ ਡਾਕੂਮੈਂਟਸ ਨੂੰ ਸਟੱਡੀ ਕਰ ਰਹੇ ਆ ਕਿ ਕੋਈ ਵੀ ਨਵੀਂ ਜੇ ਇਹਦੇ ਵਿੱਚੋਂ ਇੰਪੋਰਟੈਂਟ ਇਨਫੋਰਮੇਸ਼ਨ ਮਿਲਦੀ ਆ ਉਹਦੇ ਬਾਰੇ ਜਾਣਕਾਰੀ ਦੇਣਗੇ, ਪਰ ਹਜੇ ਤੱਕ ਉਹਦੇ ਵਿੱਚੋਂ ਕੋਈ ਵੀ ਇਹੋ ਜਿਹੀ ਗੱਲਬਾਤ ਨਹੀਂ ਜਿਹੜੀ ਪਤਾ ਲੱਗੀ। ਰਾਸ਼ਟਰਪਤੀ ਟਰੰਪ ਦਾ ਇੱਕੋ ਹੀ ਮਕਸਦ ਆ, ਜਿਹੜੀ ਉਹ ਗੱਲ ਦੇ ਉੱਤੇ ਬਾਰ-ਬਾਰ ਜ਼ੋਰ ਦੇ ਰਿਹਾ ਵੀ ਮੈਂ ਪਾਰਦਰਸ਼ਤਾ ਲਿਆਉਣੀ ਆ, ਵੀ ਮੈਂ ਕੋਈ ਵੀ ਗੱਲ ਹਿਡਨ ਨਹੀਂ ਰਹਿਣ ਦੇਣੀ, ਸਾਰਾ ਕੁਝ ਟਰਾਂਸਪੇਰੈਂਟ ਹੋਊਗਾ। ਤੇ ਜਿਹੜੇ ਉਹ ਜੋ ਕੁਝ ਟਰਾਂਸਪੇਰੈਂਟ ਕਰ ਰਹੇ ਆ, ਚਾਹੇ ਉਹ ਕਹਿੰਦੇ ਵੀ ਜਿਹੜੀਆਂ ਇੰਟੈਲੀਜੈਂਸ ਏਜੰਸੀਜ਼ ਨੇ ਜਾਂ ਕੋਈ ਹੋਰ ਚੀਜ਼ ਆ, ਇਹਨਾਂ ਨੇ ਜੋ ਕੁਝ ਵੀ ਕੀਤਾ ਓਪਨ ਟੂ ਪਬਲਿਕ ਹੋਵੇ, ਇਹਨਾਂ ਦਾ ਪਤਾ ਹੋਵੇ ਕਿ ਇਹ ਕੀ ਕਰ ਰਿਹਾ, ਇਹਦੇ ਤੋਂ ਅੱਗੇ ਪਿੱਛੇ ਕੁਝ ਵੀ ਨਹੀਂ ਹੋਣਾ ਚਾਹੀਦਾ। ਸੋ ਦੇਖੋ ਹਜੇ 2 ਦਿਨ ਹੋਏ ਆ ਉਹਨਾਂ ਫਾਈਲਾਂ ਨੂੰ ਪਬਲਿਕ ਕੀਤੀਆਂ, ਕੋਈ ਉਹਦੇ ਵਿੱਚੋਂ ਕੋਈ ਨਵੀਂ ਗੱਲ ਨਿਕਲ ਕੇ ਕੁਝ ਹੋਰ ਪਤਾ ਲੱਗਦਾ ਜਾਂ ਨਹੀਂ, ਅਜੇ ਤੱਕ ਉਹਦੇ ਵਿੱਚੋਂ ਕੁਝ ਵੀ ਪਤਾ ਨਹੀਂ ਲੱਗਿਆ।
ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ।